ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸਰ, ਮੈਨੂੰ ਇੱਕ ਡਾਊਟ ਸੀਗਾ।
ਹਾਂਜੀ।
ਮੇਰੇ ਨਾ ਕਿਸੇ ਨੋਨ ਨੇ ਆਪਣੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰਨੀ ਹੈ, ਬਟ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਕਿ ਲਾਈਕ ਕਿਹੜੇ ਐਗਜ਼ਾਮ ਆਣੇ, ਕਿਵੇਂ ਤਿਆਰੀ ਕਰਨੀ ਹੈ, ਕਿੱਦਾਂ ਨਹੀਂ। ਮੈਂ ਇੱਕ ਵਾਰ ਤੁਹਾਡੇ ਤੋਂ ਪੁੱਛਣਾ ਸੀਗਾ ਕਿ ਆਪਾਂ ਕਿੱਦਾਂ ਤਿਆਰੀ ਕਰਵਾ ਸਕਦੇ ਹਾਂ ਉਹਨਾਂ ਨੂੰ।
ਮੁਸਕਾਨ ਮੈਮ, ਇਹ ਅਸੀਂ ਤੁਹਾਨੂੰ ਬੱਚਾ ਜਦੋਂ ਆਊਗਾ ਮੈਂ ਉਦੋਂ ਦੱਸ ਸਕਦਾ। ਹਲੇ ਕਿਹੜੀ ਪੋਸਟ ਆਣੀ ਹੈ, ਕੀ ਕਰਨਾ ਹੈ, ਇਹ ਤੁਹਾਨੂੰ ਮਨੀਸ਼ ਸਰ ਦੱਸਣਗੇ। ਮਨੀਸ਼ ਸਰ, ਕੀ ਕਹਿੰਦਾ ਤੁਹਾਡਾ ਨਿਊਜ਼ਪੇਪਰ?
ਮਨਦੀਪ ਸਰ, ਨਿਊਜ਼ਪੇਪਰ ਬਹੁਤ ਕੁਝ ਕਹਿ ਰਿਹਾ। ਬੱਚਿਆਂ ਲਈ ਅਗਲਾ ਸਾਲ ਬਹੁਤ ਜ਼ਰੂਰੀ ਹੈ ਮਨਦੀਪ ਸਰ, ਇੱਕ ਸੱਚੀ ਗੱਲ ਹੈ।
ਉਹ ਕਿਉਂ?
ਆਪਣੀ ਪੰਜਾਬ ਵਿਧਾਨ ਸਭਾ ਦੇ ਜਿਹੜੇ ਚੁਣਾਵ ਸੀ ਮਨਦੀਪ ਸਰ 2022 ਵਾਲੇ, ਇਹ 20 ਫਰਵਰੀ ਨੂੰ ਕੰਡਕਟ ਹੋਏ ਸੀਗੇ। 20 ਫਰਵਰੀ ਨੂੰ ਕੰਡਕਟ ਹੋਏ, 10 ਮਾਰਚ ਨੂੰ ਉਹਨਾਂ ਦਾ ਰਿਜ਼ਲਟ ਆਇਆ। ਪਰ ਜੇ ਦੇਖਿਆ ਜਾਏ 2021 ਵਾਲਾ ਜਿਹੜਾ ਸਾਲ ਸੀਗਾ, ਉਹ ਇੱਕ ਐਸਾ ਸਾਲ ਸੀਗਾ ਜਿਹੜਾ ਪੂਰਾ ਸਾਲ ਵੈਕੈਂਸੀਜ਼ 'ਚ ਨਿਕਲਿਆ। 50,000 ਦੇ ਕਰੀਬ ਉਸ ਟਾਈਮ ਵੈਕੈਂਸੀਜ਼ ਆਈ ਸੀ 2021 'ਚ। ਔਰ ਹੁਣ ਵੀ ਅਗਰ ਦੇਖਿਆ ਹੁੰਦੀ ਸਰ।
50,000 ਸਰ ਪੰਜਾਬ ਦੀਆਂ?
ਪੰਜਾਬ ਦੀ ਹੁੰਦੀ ਸਰ, ਜਿਹੜਾ ਉਸ ਟਾਈਮ ਵੈਕੈਂਸੀਜ਼ ਆਈ ਹੈ। ਹੁਣ ਵੀ ਮਨਦੀਪ ਸਰ, ਆਪਣੇ ਫਰਵਰੀ 2027 ਚ ਪੰਜਾਬ ਦੇ ਇਲੈਕਸ਼ਨ ਹੋਣੇ ਆ ਔਰ ਜਿਹੜਾ 2026 ਹੈ, ਇੱਕ ਗੋਲਡਨ ਓਪਰਚੁਨਿਟੀ ਹੈ ਆਪਣੇ ਪੰਜਾਬ ਦੇ ਸਾਰੇ ਵਿਦਿਆਰਥੀਆਂ ਲਈ।
ਫਿਰ ਤਾਂ ਮੁਸਕਾਨ ਮੈਮ, ਤੁਸੀਂ ਆਪਣੇ ਨੌਨ ਨੂੰ ਕਹੋ ਕਿ ਬੱਚੇ ਨੂੰ ਘਰੋਂ ਕੱਢੋ ਤੇ ਕੋਚਿੰਗ ਦਵਾਓ।
ਬਟ ਸਰ, ਜਿਵੇਂ ਉਹ ਮੈਨੂੰ ਦੱਸ ਰਹੇ ਸੀਗੇ ਕਿ ਆਨਲਾਈਨ ਕਾਫੀ ਕਲਾਸਿਸ ਮਿਲ ਜਾਂਦੀਆਂ 1000 2000 ਦੇ ਵਿੱਚ, ਉਹ ਉਹਨਾਂ ਲਈ ਬੈਨੀਫੀਸ਼ੀਅਲ ਹੈ?
ਨਹੀਂ ਮਨਦੀਪ ਸਰ, ਮੈਂ ਇੱਕ ਛੋਟੀ ਜਿਹੀ ਗੱਲ ਕਹੂੰਗਾ ਮੈਮ। ਪਤਾ ਕੀ, ਦੇਖੋ, ਆਨਲਾਈਨ ਕਿਸੇ ਬੱਚੇ ਨੇ ਪੜ੍ਹਨਾ ਉਸ ਤੇ ਹੈ, ਲੇਕਿਨ ਐਕਚੁਅਲ ਚ ਬੱਚਾ ਆਫਲਾਈਨ ਹੀ ਅੱਛੇ ਤਰੀਕੇ ਨਾਲ ਪੜ੍ਹ ਸਕਦਾ ਹੈ। ਮੈਮ, ਆਫਲਾਈਨ ਨਾ ਬੱਚੇ ਨੂੰ ਇੱਕ ਕੰਪੀਟੀਸ਼ਨ ਦਿਖਦਾ ਹੈ, ਬੱਚੇ ਨੂੰ ਕਲਾਸ ਦਾ ਇੱਕ ਮਾਹੌਲ ਦਿਖਦਾ ਹੈ, ਟੀਚਰ ਨਾਲ ਕਮਿਊਨੀਕੇਟ ਹੋ ਰਿਹਾ ਹੈ। ਈਵਨ ਕਿ ਮੈਮ, ਕਲਾਸ ਬੱਚੇ ਕੋਲ ਬੱਚੇ ਨੂੰ ਦੱਸਣ ਲਈ ਬਹੁਤ ਕੁਝ ਹੁੰਦਾ ਟੀਚਰ ਕੋਲ। ਜੋ ਆਪਾਂ ਆਫਲਾਈਨ ਪੜ੍ਹ ਸਕਦੇ ਹਾਂ, ਉਹ ਆਨਲਾਈਨ ਓਨਾ ਨਹੀਂ ਪੜ੍ਹਿਆ ਜਾ ਸਕਦਾ।
ਬਿਲਕੁਲ ਸਰ, ਇਹ ਤਾਂ ਹੈ। ਚਲੋ, ਮੈਂ ਉਹਨਾਂ ਨੂੰ ਗਾਈਡ ਕਰਾਂਗੀ, ਤੁਸੀਂ IBT ਆਓ ਹਨਾ, ਸਰ ਮਨੀਸ਼ ਸਰ ਨੂੰ ਮਿਲੋ ਕਿ ਉਹ ਤੁਹਾਨੂੰ ਪ੍ਰੋਪਰ ਗਾਈਡ ਕਰ ਦੇਣ।
ਤੁਸੀਂ ਸਰ ਪੰਜਾਬ ਦੇ ਬੱਚੇ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਮਨਦੀਪ ਸਰ ਇਹ ਕਹੂੰਗਾ ਬੱਚੇ ਨੂੰ ਵੀ ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਚੁੱਕੇ ਆ, ਉਹ ਬੱਚਿਆਂ ਲਈ ਅਗਲਾ ਸਾਲ ਇੰਨਾ ਜ਼ਰੂਰੀ ਹੈ, ਕਿਉਂਕਿ ਅਗਲੇ ਸਾਲ ਮਨਦੀਪ ਸਰ ਪਟਵਾਰੀ ਦੀ ਵੀ ਪੋਸਟ ਹੈ, ਅਗਲੇ ਸਾਲ PSSSB ਦੀ ਵੀ ਹੈ, ਅਗਲੇ ਸਾਲ PSPCL ਦੀ ਵੀ ਹੈ, PSPCL ਦੀ ਵੀ, ਐਕਸਾਈਜ਼ ਵੀ ਹੈ ਔਰ ਸਭ ਤੋਂ ਜ਼ਰੂਰੀ 3400 ਪੋਸਟ ਮਨਦੀਪ ਸਰ ਪੰਜਾਬ ਪੁਲਿਸ ਦੀ ਹੈ, 3400 ਪੋਸਟ। ਔਰ ਉਮੀਦ ਹੈ ਵੀ ਜਿਹੜੀ ਇਹ 3400 ਪੋਸਟ ਹੈ, ਇਹ ਦੋ ਵਾਰ ਚ ਆਏਗੀ, 1800 1600 ਕਰਕੇ ਦੋ ਵਾਰ ਚ ਕੱਢਣਗੇ। ਪਰ ਬੱਚਾ ਨੂੰ ਮਨਦੀਪ ਸਰ ਇਹ ਚੀਜ਼ ਨਾ ਸੋਚੇ ਵੀ ਮੈਂ ਜਦੋਂ ਐਗਜ਼ਾਮ ਆਏਗਾ ਤਦ ਤਿਆਰੀ ਕਰਾਂ। ਮੈਮ, ਅਗਰ ਬੱਚੇ ਨੇ ਐਗਜ਼ਾਮ 'ਚ ਆਪਣਾ ਨਾਮ ਲੈ ਕੇ ਆਣਾ ਹੈ, ਕੱਲ੍ਹ ਨੂੰ ਕਲੀਅਰ ਕਰਨਾ ਹੈ, ਤਾਂ ਤਿਆਰੀ ਹੁਣ ਸ਼ੁਰੂ ਕਰੇ ਤਾਂ ਕਿ ਜਦੋਂ ਨਾ ਪੇਪਰ ਦੇਣ ਜਾ ਰਿਹਾ ਬੱਚਾ, ਉਸ ਟਾਈਮ ਤੱਕ ਸਿਲੇਬਸ ਹੋ ਚੁੱਕਿਆ ਹੋਵੇ ਬੱਚੇ ਦਾ।
ਤੇ ਸਰ, ਇਹਦੀ ਤਿਆਰੀ ਕਰਨੀ ਬੱਚੇ ਨੂੰ ਹੁਣ ਆਣਾ ਕਿੱਥੇ ਪਊਗਾ?
ਨਹੀਂ, ਮੈਂ ਕਹੂੰਗਾ ਮਨਦੀਪ ਸਰ, ਦੇਖੋ, ਬੱਚੇ ਨੇ, ਮੈਂ ਐਡਮਿਸ਼ਨ ਲਈ ਬੱਚੇ ਨੂੰ ਇਹ ਨਹੀਂ ਕਹੂੰਗਾ ਵੀ ਚਲੋ ਬੱਚੇ ਨੇ ਐਡਮਿਸ਼ਨ ਕਰਾਣੀ ਨਹੀਂ ਕਰਾਣੀ, ਉਹ ਬੱਚੇ ਤੇ ਹੈ। ਬਟ ਮੈਂ ਇੰਨਾ ਜ਼ਰੂਰ ਕਹੂੰਗਾ ਵੀ ਇੱਕ ਵਾਰ ਸੈਂਟਰ ਆਓ, ਸੈਂਟਰ ਆ ਕੇ ਇੱਕ ਗਾਈਡੈਂਸ ਲਓ, ਇੱਕ ਪੂਰਾ ਇਨਕੁਆਇਰੀ ਪ੍ਰੋਸੈਸ ਸਮਝੋ, ਕਿਹੜੀ ਵੈਕੈਂਸੀ ਆ ਰਹੀ ਹੈ, ਉਹਦਾ ਕੀ ਰੋਲ ਹੈ, ਕਿਆ ਸਿਸਟਮ ਹੈ, ਉਹ ਇੱਕ ਪ੍ਰੋਪਰ ਸਮਝ ਕੇ ਜਾਓ। ਇਹ ਇਕੱਲਾ ਐਡਮਿਸ਼ਨ ਲਈ ਨਹੀਂ ਹੁੰਦੀ ਸਰ, ਇਹ ਬੱਚੇ ਦੀ ਇੱਕ ਕਰੀਅਰ ਗਾਈਡੈਂਸ ਹੈ। ਇਹ ਜੇ ਆਪਾਂ ਘਰੋਂ ਨਿਕਲਾਂਗੇ ਤਾਂ ਹੀ ਮਨਦੀਪ ਸਰ ਕੁਝ ਪਤਾ ਲੱਗੇਗਾ।
ਆਓ ਇੱਕ ਵਾਰੀ IBT Patiala ਤੇ ਵਿਜ਼ਿਟ ਕਰੋ। ਜਿਹੜੀਆਂ ਪੋਸਟਾਂ 2026 ਚ ਆਣੀਆਂ, ਉਹਨਾਂ ਦੀ ਪੂਰੀ ਡਿਟੇਲ ਦਵਾਂਗੇ। ਘਰ ਬੈਠੇ ਨਹੀਂ ਪੇਪਰ ਹੋਣਾ। ਆਜੋ ਪਿਆਰੇ ਬੱਚਿਓ, ਹੁਣ ਵੀ ਮੌਕਾ ਹੈ, ਆਜੋ, ਨੌਕਰੀ ਲਵਾ ਦਾਂਗੇ। ਧੰਨਵਾਦ।